ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ YouTube channel number one Rosai ਤੇ ਅੱਜ ਆਪਾਂ ਬਣਾਵਾਂਗੇ ਬੇਸਨ ਗੱਟਾ ਚੌਲ ਜਾਂ ਪੁਲਾਓ, ਕੁਛ ਵੀ ਕਹਿ ਸਕਦੇ ਹੋਗੇ, ਰਾਜਸਥਾਨੀ ਸਟਾਈਲ, ਤੇ ਨਾਲ ਆਪਾਂ ਬਣਾਵਾਂਗੇ ਪਿਆਜ਼ ਦਾ ਰਾਇਤਾ। ਤੇ ਚਲੋ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਖੜੇ ਮਸਾਲੇ ਹੈਗੇ ਉਹਨਾਂ ਨੂੰ ਪੀਸਾਂਗੇ। ਸਭ ਤੋਂ ਪਹਿਲਾਂ ਆਪਾਂ ਧਨੀਆ ਲੈ ਲਿਆ ਤੇ ਇਹ ਜਿਹੜੀ ਸੌਂਫ ਹੈਗੀ ਆਪਾਂ ਬੀਜੀ ਹੋਈ ਸੀਗੀ ਤੇ ਆਪਾਂ ਸੌਂਫ ਲੈ ਲਈ ਹੈਗੀ ਦੋ ਚਮਚਿਆਂ ਦੇ ਕਰੀਬ, ਇੱਕ ਚਮਚਾ ਜੀਰਾ ਲੈ ਲਿਆ ਤੇ ਇਹਨੂੰ ਆਪਾਂ ਭੋਰ ਲਾਂਗੇ। ਇਹਦੀ ਜਿਹੜੀ ਖੁਸ਼ਬੂ ਹੈ ਬਹੁਤ ਜ਼ਿਆਦਾ ਵਧੀਆ ਹੈਗੀ। ਇਹ ਆਪਾਂ ਬਿਨਾਂ ਰੇਹ ਸਪਰੇਅ ਤੋਂ ਮਤਲਬ ਕਿ ਤਿਆਰ ਕੀਤੀ ਹੈਗੀ, ਕੋਈ ਇਹਦੇ 'ਚ ਰੇਹ ਨਹੀਂ ਪਾਈ, ਕੋਈ ਸਪਰੇਅ ਨਹੀਂ ਕੀਤੀ ਹੈਗੀ ਗੀ। ਇਸ ਤਰ੍ਹਾਂ ਹੀ ਉਗਾ ਕੇ ਤਿਆਰ ਕੀਤੇ ਹੋਏ ਹੈਗੇ ਇਹ ਤੇ ਬਹੁਤ ਜ਼ਿਆਦਾ ਵਧੀਆ ਸਮੈਲ ਹੈ ਤੇ ਬਹੁਤ ਹੀ ਵਧੀਆ ਹੈਗੀ ਮਤਲਬ ਕਿ। ਤੇ ਇਹਦਾ ਆਪਾਂ ਮਸਾਲਾ ਤਿਆਰ ਕਰਾਂਗੇ ਅੱਜ। ਤੇ ਉਸ ਤੋਂ ਬਾਅਦ ਆਪਾਂ ਪਾਤੀਆਂ ਅੱਠ ਦਸ ਜਿਹੜੀਆਂ ਕਾਲੀਆਂ ਮਿਰਚਾਂ ਤੇ ਦੋ ਤਿੰਨ ਮਿਰਚਾਂ ਪਾਤੀਆਂ ਆਪਾਂ ਨੇ ਸੁੱਕੀਆਂ ਹੋਈਆਂ ਲਾਲ, ਤੇ ਇਹਨਾਂ ਨੂੰ ਆਪਾਂ ਰਗੜ ਲਵਾਂਗੇ ਤੇ ਦਰਦਰਾ ਜਿਹਾ ਜਿਹੜਾ ਮਸਾਲਾ ਉਹ ਪੀਸ ਕੇ ਤਿਆਰ ਕਰ ਲਵਾਂਗੇ। ਇਹ ਮਸਾਲਾ ਜਿਹੜਾ ਆਪਾਂ ਬੇਸਨ ਗੱਟੇ ਦੇ ਵਿੱਚ ਪਾਉਣ ਵਾਸਤੇ ਬਣਾਇਆ ਹੈਗਾ ਬੇਸਨ ਦੇ ਵਿੱਚ, ਜਿਹਦੇ ਨਾਲ ਕਿ ਬਹੁਤ ਹੀ ਜ਼ਿਆਦਾ ਮਸਾਲੇਦਾਰ ਜਿਹੜੇ ਗੱਟੇ ਬਣ ਕੇ ਤਿਆਰ ਹੁੰਦੇ ਨੇਗੇ। ਤੇ ਇਹ ਆਪਾਂ ਦਰਦਰਾ ਜਿਹਾ ਜਿਹੜਾ ਮਸਾਲਾ ਹੈਗਾ ਪੀਸ ਕੇ ਤਿਆਰ ਕਰ ਲਿਆ ਹੈਗਾ। ਤੁਸੀਂ ਦੇਖ ਸਕਦੇ ਹੋਗੇ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਜਿਹੜਾ ਇਹ ਪੀਸ ਕੇ ਤਿਆਰ ਹੋ ਗਿਆ। ਆਪਾਂ ਕੁੰਡੇ ਘੋਟੇ 'ਚ ਹੀ ਪੀਸ ਲਿਆ ਹੈਗਾ। ਬਿਲਕੁਲ ਆਪਾਂ ਸਿੰਪਲ ਦੇਸੀ ਪਿੰਡਾਂ ਵਾਲੇ ਤਰੀਕੇ ਨਾਲ ਜਿਹੜਾ ਆਪਾਂ ਇਹ ਬਣਾਵਾਂਗੇ ਚੌਲ। ਤੇ ਇੱਧਰ ਆਪਾਂ ਨੇ ਲੈ ਲਿਆ ਬੇਸਣ। ਬੇਸਣ ਆਪਣੀ ਤੁਸੀਂ ਜਿੰਨੇ ਗੱਟੇ ਬਣਾਉਣੇ ਉਸ ਹਿਸਾਬ ਨਾਲ ਬਣਾ ਲੈ ਲੈਣਾ। ਮੈਂ ਇੱਥੇ ਇੱਕ ਕੌਲੀ ਦੇ ਕਰੀਬ ਜਿਹੜਾ ਬੇਸਣ ਲੈ ਲਿਆ ਤੇ ਇਹਦੇ ਵਿੱਚ ਆਪਾਂ ਐਡ ਕਰ ਲਵਾਂਗੇ ਜਿਹੜਾ ਮਸਾਲਾ ਆਪਾਂ ਪੀਸਿਆ ਹੈਗਾ, ਹੁਣੇ ਤਿਆਰ ਕੀਤਾ ਹੈਗਾ, ਤੇ ਦੋ ਚਮਚਿਆਂ ਦੇ ਕਰੀਬ ਆਪਾਂ ਇਹਦੇ ਵਿੱਚ ਜਿਹੜਾ ਮਸਾਲਾ ਪਾ ਲਵਾਂਗੇ। ਤੇ ਬਾਕੀ ਤੁਸੀਂ ਘੱਟ ਵੱਧ ਆਪਣੀ ਮਰਜ਼ੀ ਦੇ ਨਾਲ ਪਾ ਸਕਦੇ ਹੋਗੇ। ਜੇ ਤੁਹਾਨੂੰ ਜ਼ਿਆਦਾ ਮਸਾਲਾ ਨਹੀਂ ਪਸੰਦ ਤਾਂ ਤੁਸੀਂ ਘੱਟ ਵੀ ਪਾ ਸਕਦੇ ਹੋ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਤਾ ਦੋ ਚੁਟਕੀ ਦੇ ਕਰੀਬ ਮਿੱਠਾ ਸੋਡਾ, ਦੋ ਚੁਟਕੀ ਬੇਕਿੰਗ ਪਾਊਡਰ। ਇਹਦੇ ਨਾਲ ਕਿ ਜਿਹੜੇ ਆਪਣੇ ਬੇਸਨ ਗੱਟੇ ਅੰਦਰੋਂ ਸੌਫਟ ਬਣਨਗੇ ਤੇ ਵਧੀਆ ਸਪੰਜੀ ਬਣ ਕੇ ਤਿਆਰ ਹੋਣਗੇ। ਉਸ ਤੋਂ ਬਾਅਦ ਆਪਾਂ ਸਵਾਦ ਅਨੁਸਾਰ ਨੂਣ ਪਾਤਾ, ਹਲਦੀ ਪਾਊਡਰ ਸਵਾਦ ਅਨੁਸਾਰ, ਲਾਲ ਮਿਰਚ ਪਾਊਡਰ, ਧਨੀਆ ਪਾਊਡਰ, ਗਰਮ ਮਸਾਲਾ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਮਤਲਬ ਕਿ ਜਗ੍ਹਾ ਬਣਾ ਲੈਂਦੇ ਹੈਗੇ। ਤੇ ਉਦੋਂ ਪਹਿਲਾਂ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਜਵਾਇਨ ਅੱਧਾ ਚਮਚਾ। ਥੋੜ੍ਹੀ ਜਗ੍ਹਾ ਬਣਾ ਲਈ ਹੈ, ਇਹਦੇ ਵਿੱਚ ਆਪਾਂ ਇੱਕ ਡੇਢ ਚਮਚ ਜਿਹੜਾ ਸਰ੍ਹੋਂ ਦਾ ਤੇਲ ਐਡ ਕਰ ਲਵਾਂਗੇ। ਬਾਕੀ ਜੇ ਤੁਸੀਂ ਕੋਈ ਹੋਰ ਤੇਲ ਖਾਂਦੇ ਹੋ ਤਾਂ ਤੁਸੀਂ ਉਹ ਵੀ ਐਡ ਕਰ ਸਕਦੇ ਹੋਗੇ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਦੋ ਚਮਚਿਆਂ ਦੇ ਕਰੀਬ ਜਿਹੜੀ ਹੈਗੀ ਦਹੀਂ ਹੈਗੀ ਉਹ ਐਡ ਕਰ ਲਵਾਂਗੇ। ਇਹ ਫਰੈਸ਼ ਦਹੀਂ ਹੈਗੀ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਵਧੀਆ ਆਟਾ ਗੁੰਨ ਲਵਾਂਗੇ। ਜ਼ਿਆਦਾ ਨਰਮ ਨਹੀਂ ਗੁੰਨਣਾ, ਸਖਤ ਜਿਹੜਾ ਆਟਾ ਆਪਾਂ ਗੁੰਨ ਕੇ ਤਿਆਰ ਕਰ ਲਵਾਂਗੇ। ਤੇ ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number one Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਕਿਉਂਕਿ ਆਪਾਂ ਬਹੁਤ ਹੀ ਸਿੰਪਲ ਤੇ ਦੇਸੀ ਤਰੀਕੇ ਨਾਲ ਜਿਹੜਾ ਪਿੰਡਾਂ ਦੇ ਵਿੱਚ ਖਾਣਾ ਬਣਦਾ ਉਸ ਤਰੀਕੇ ਨਾਲ ਜਿਹੜਾ ਆਪਾਂ ਖਾਣਾ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਹੈਗੇ।
ਤੇ ਬਹੁਤ ਹੀ ਜ਼ਿਆਦਾ ਟੇਸਟੀ ਜਿਹੜੇ ਇਹ ਬਣ ਕੇ ਤਿਆਰ ਹੁੰਦੇ ਨੇਗੇ ਜਿਹੜੇ ਚੌਲ ਨੇਗੇ। ਤੇ ਇਹ ਅੱਜ ਆਪਾਂ ਰਾਜਸਥਾਨੀ ਸਟਾਈਲ ਨਾਲ ਬਣਾਵਾਂਗੇ। ਤੇ ਜਿਹੜਾ ਆਟਾ ਆਪਣਾ ਗੁੰਨ ਕੇ ਤਿਆਰ ਹੋ ਗਿਆ ਹੈਗਾ, ਮੈਂ ਹਾਰਡ ਜਿਹੜਾ ਆਟਾ ਹੈਗਾ ਗੁੰਨ ਕੇ ਤਿਆਰ ਕਰ ਲਿਆ। ਉਸ ਤੋਂ ਬਾਅਦ ਆਪਾਂ ਇਹਨੂੰ ਇੱਕ ਸ਼ੇਪ ਦੇਵਾਂਗੇ ਜਿਹੜੇ ਗੱਟੇ ਬਣਾਉਣੇ ਹੈਗੇ, ਤੇ ਆਪਾਂ ਜਿਹੜੇ ਦੇਖਣ ਦੇ ਵਿੱਚ ਸੋਹਣੇ ਲੱਗਣ ਤਾਂ ਕਰਕੇ ਆਪਾਂ ਇਹਦੀ ਸ਼ੇਪ ਹੈ ਜਿਹੜੀ ਗੋਲ ਗੋਲ ਬਣਾ ਲਵਾਂਗੇ ਤੇ ਇਹਨੂੰ ਆਪਾਂ ਛੋਟੇ ਛੋਟੇ ਪੀਸਾਂ ਦੇ ਵਿੱਚ ਤੋੜ ਲਵਾਂਗੇ। ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਗੋਲ ਸ਼ੇਪ ਦੇ ਦੇਵਾਂਗੇ। ਇਹ ਆਪਾਂ ਜਿਹੜੀ ਕੱਚ ਦੀ ਗੋਲੀ ਦੇ ਸਾਈਜ਼ ਦੇ ਮਤਲਬ ਕਿ ਜਿਹੜੇ ਗੱਟੇ ਬਣਾ ਕੇ ਤਿਆਰ ਕਰ ਲਵਾਂਗੇ, ਤਾਂ ਕਿ ਜਦੋਂ ਆਪਾਂ ਇਹਨਾਂ ਨੂੰ ਪਾਣੀ ਦੇ ਵਿੱਚ ਉਬਾਲਾਂਗੇ ਤਾਂ ਇਹ ਫੁੱਲ ਜਾਣਗੇ ਥੋੜ੍ਹਾ ਥੋੜ੍ਹਾ, ਤਾਂ ਅੰਦਰ ਤਿੱਕਰ ਜਿਹੜੇ ਵਧੀਆ ਚੰਗੀ ਤਰ੍ਹਾਂ ਪੱਕ ਜਾਣਗੇ। ਤਾਂ ਕਰਕੇ ਛੋਟੇ ਸਾਈਜ਼ ਦੇ ਜਿਹੜੇ ਆਪਾਂ ਬਣਾਵਾਂਗੇ ਤੇ ਬਹੁਤ ਹੀ ਆਸਾਨੀ ਨਾਲ ਜਿਹੜੇ ਗੱਟੇ ਬਣ ਕੇ ਤਿਆਰ ਹੋ ਜਾਂਦੇ ਆ ਤੇ ਬਹੁਤ ਹੀ ਜ਼ਿਆਦਾ ਮਤਲਬ ਕਿ ਵਧੀਆ ਟੇਸਟੀ ਜਿਹੜੇ ਚੌਲ ਬਣ ਕੇ ਤਿਆਰ ਹੁੰਦੇ ਨੇਗੇ। ਤੇ ਇਸ ਤਰ੍ਹਾਂ ਆਪਾਂ ਸਾਰਿਆਂ ਨੂੰ ਬਣਾ ਕੇ ਤਿਆਰ ਕਰ ਲਵਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਉਬਾਲਾਂਗੇ। ਤੇ ਨਾਲ ਹੀ ਆਪਾਂ ਜਿਹੜਾ ਚੌਲਾਂ ਦੇ ਮਸਾਲੇ ਵਾਸਤੇ ਸਮਾਨ ਚਾਹੀਦਾ ਸੀ, ਆਪਾਂ ਨਾਲ ਹੀ ਉਹ ਕਟਿੰਗ ਕਰ ਰਹੇ ਹੈਗੇ। ਤੇ ਕਿਉਂਕਿ ਜੇ ਸਾਰੀਆਂ ਚੀਜ਼ਾਂ ਵੀਡੀਓ ਦੇ ਵਿੱਚ ਦਿਖਾਉਣ ਲੱਗ ਜਾਂਦੇ ਹਾਂ ਤਾਂ ਵੀਡੀਓ ਕਾਫੀ ਜ਼ਿਆਦਾ ਲੰਬੀ ਹੋ ਜਾਂਦੀ ਹੈਗੀ ਤੇ ਫਿਰ ਐਡਿਟ ਕਰਨ ਵੇਲੇ ਵੀ ਕਾਫੀ ਜ਼ਿਆਦਾ ਮੁਸ਼ਕਲ ਹੁੰਦਾ ਹੈਗਾ। ਤਾਂ ਕਰਕੇ ਆਪਾਂ ਕੋਸ਼ਿਸ਼ ਕਰਦੇ ਹਾਂ ਵੀ ਜਿਹੜੀਆਂ ਚੀਜ਼ਾਂ ਆਪਾਂ ਨੂੰ ਨਾਰਮਲੀ ਪਤਾ ਹੁੰਦਾ ਵੀ ਆਹ ਚੀਜ਼ ਇਸ ਤਰ੍ਹਾਂ ਕਰਨੀ ਹੈਗੀ, ਤੇ ਉਹ ਆਪਾਂ ਕਈ ਵਾਰ ਸਕਿੱਪ ਕਰ ਦਿੰਦੇ ਹਾਂ ਵਿੱਚ ਦੀ, ਵੀ ਨਹੀਂ ਵੀ ਦਿਖਾਉਂਦੇ ਹੈਗੇ ਗੇ। ਤੇ ਇੱਧਰ ਜਿਹੜੇ ਗੱਟੇ ਆਪਾਂ ਬਣਾ ਕੇ ਸਾਰੇ ਤਿਆਰ ਕਰ ਲਏ ਹੈਗੇ, ਤੁਸੀਂ ਚਾਹੇ ਲੰਬੇ ਵੀ ਬਣਾ ਕੇ ਕਟਿੰਗ ਕਰ ਸਕਦੇ ਹੋਗੇ ਤਾਂ ਵੀ ਕੋਈ ਚੱਕਰ ਨਹੀਂ। ਤੇ ਇੱਧਰ ਆਪਾਂ ਪਾਣੀ ਹੈਗਾ ਜਿਹੜਾ ਗਰਮ ਤੇ ਚੜ੍ਹਾ ਲਿਆ ਸੀਗਾ ਗੈਸ 'ਤੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਤਾ ਥੋੜ੍ਹਾ ਜਿਹਾ ਤੇਲ ਸਰ੍ਹੋਂ ਦਾ ਤੇ ਇਹਨਾਂ ਨੂੰ ਆਪਾਂ ਪਾ ਦੇਵਾਂਗੇ ਗੱਟਿਆਂ ਨੂੰ ਜਿਹੜੇ ਬਣਾ ਕੇ ਤਿਆਰ ਕੀਤੇ ਆ ਬੋਲ ਆਪਾਂ। ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਅੱਠ ਤੋਂ ਦਸ ਮਿੰਟ ਉਬਾਲਾਂਗੇ ਤੇ ਇਹ ਅੰਦਰ ਤਿੱਕਰ ਵਧੀਆ ਪੱਕ ਜਾਣਗੇ। ਜਦੋਂ ਇਹ ਉੱਪਰ ਤੈਰ ਕੇ ਆਉਣੇ ਸ਼ੁਰੂ ਹੋ ਜਾਣਗੇ ਤੇ ਇਹਨਾਂ ਦੇ ਬਰੀਕ ਬਰੀਕ ਜਿਹੜੇ ਬਬਲ ਜੇ ਨਿਕਲੇ ਆਉਣਗੇ, ਮਤਲਬ ਕਿ ਬਰੀਕ ਬਰੀਕ ਮਤਲਬ ਕਿ ਬਰੀਕ ਬਰੀਕ ਸਾਈਡਾਂ ਤੋਂ ਆਪਾਂ ਨੂੰ ਐਂ ਲੱਗਦਾ ਗਾ ਵੀ ਵੀ ਛੋਟੇ ਛੋਟੇ ਬਬਲ ਜੇ ਬਣ ਗਏ, ਗੁਬਾਰੇ ਜੇ ਬਣ ਗਏ ਹੈਗੇ, ਉਸ ਤਰ੍ਹਾਂ ਦੇ ਮਤਲਬ ਕਿ ਹੋ ਜਾਣਗੇ, ਉੱਪਰ ਆ ਜਾਣਗੇ ਉੱਠ ਕੇ ਇਹ ਆਪਣੇ ਆਪ ਹੀ। ਤੇ ਇਹਨਾਂ ਨੂੰ ਅੱਠ ਤੋਂ ਦਸ ਮਿੰਟ ਆਪਾਂ ਉਬਾਲ ਲਾਂਗੇ ਚੰਗੀ ਤਰ੍ਹਾਂ। ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਕੱਢਾਂਗੇ ਪਾਣੀ 'ਚੋਂ। ਤੇ ਪਹਿਲਾਂ ਇਹਨਾਂ ਨੂੰ ਉਬਲਦੇ ਰਹਿਣਾ ਗਾ। ਇਹ ਉਬਲ ਕੇ ਆ ਗਏ ਆ ਉੱਪਰ ਤੇ ਪਰ ਪ੍ਰੋਪਰਲੀ ਅਜੇ ਇਹ ਪੱਕੇ ਨਹੀਂ ਹੈਗੇ, ਤੇ ਇਹਨਾਂ ਨੂੰ ਆਪਾਂ ਹੋਰ ਉਬਾਲਾਂਗੇ ਤਿੰਨ ਚਾਰ ਮਿੰਟ। ਉਨੀ ਦੇਰ ਆਪਾਂ ਜਿਹੜੇ ਉੱਧਰ ਚੌਲਾਂ ਵਾਸਤੇ ਮਸਾਲਾ ਸੀਗਾ ਭੁੰਨਣਾ, ਆਪਾਂ ਉਹ ਭੁੰਨ ਲਵਾਂਗੇ ਤੇ ਇਹਨਾਂ ਨੂੰ ਉਬਲਣਾ ਛੱਡ ਦੇਵਾਂਗੇ ਉਬਲਣਾ। ਤੇ ਇੱਧਰ ਆਪਾਂ ਨੇ ਜਿਹੜਾ ਮਸਾਲਾ ਹੈਗਾ, ਜਿਹਦੇ ਵਿੱਚ ਕਿ ਟਮਾਟਰ, ਪਿਆਜ਼, ਹਰੀ ਮਿਰਚ, ਲਸਣ, ਇਹਨਾਂ ਨੂੰ ਆਪਾਂ ਕਟਿੰਗ ਕਰ ਲਿਆ। ਇਹਦੇ ਵਿੱਚ ਤੁਸੀਂ ਹੋਰ ਸਬਜ਼ੀਆਂ ਐਡ ਕਰਨੀਆਂ ਤਾਂ ਉਹ ਵੀ ਕਰ ਸਕਦੇ ਹੋ। ਤੇ ਇੱਧਰ ਮੈਂ ਦੋ ਕੌਲੀਆਂ ਦੇ ਕਰੀਬ ਜਿਹੜੇ ਚੌਲ ਹੈਗੇ ਉਹ ਧੋ ਕੇ ਲੈ ਲਏ ਨੇ ਤੇ ਮੈਂ ਕੱਚੇ ਚੌਲ ਹੀ ਲੈਤੇ ਆ, ਤੁਸੀਂ ਇਹਦੀ ਜਗ੍ਹਾ 'ਤੇ ਬਾਸਮਤੀ ਚੌਲ ਹੈਗੇ ਜਿਹੜੇ ਉਹ ਵੀ ਲੈ ਸਕਦੇ ਹੋ। ਤੇ ਇੱਧਰ ਆਪਾਂ ਇੱਕ ਕੜਾਹੀ ਲੈ ਲਿਆ ਤੇ ਉਹਦੇ ਵਿੱਚ ਪਾ ਲਿਆ ਸਰ੍ਹੋਂ ਦਾ ਤੇਲ। ਇਹ ਜਿਹੜਾ ਤੁਸੀਂ ਤੇਲ 'ਚ ਨਹੀਂ ਬਣਾਉਣਾ ਤਾਂ ਤੁਸੀਂ ਦੇਸੀ ਘਿਓ ਦੇ ਵਿੱਚ ਵੀ ਬਣਾ ਕੇ ਤਿਆਰ ਕਰ ਸਕਦੇ ਹੋ, ਬਹੁਤ ਜ਼ਿਆਦਾ ਟੇਸਟੀ ਬਣਦੇ ਨੇਗੇ।
ਤੇ ਇੱਧਰ ਆਪਾਂ ਇਹਦੇ ਵਿੱਚ ਖਰੇ ਮਸਾਲੇ ਐਡ ਕਰ ਲਏ ਹੈਗੇ, ਤੇਜ਼ ਪੱਤਾ, ਦਾਲਚੀਨੀ, ਵੱਡੀ ਇਲਾਇਚੀ, ਛੋਟੀ ਇਲਾਇਚੀ, ਇਹਨਾਂ ਨੂੰ ਐਡ ਕਰ ਲਿਆ ਸਾਰੇ ਖਰੇ ਮਸਾਲੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਤਾ ਬਰੀਕ ਬਰੀਕ ਕੱਟਿਆ ਹੋਇਆ ਲਸਣ ਅਤੇ ਨਾਲ ਹੀ ਇਹਦੇ ਐਡ ਕਰਤੀ ਆਪਾਂ ਨੇ ਬਰੀਕ ਬਰੀਕ ਕੱਟੀ ਹੋਈ ਹਰੀ ਮਿਰਚ ਅਤੇ ਇਹਨਾਂ ਨੂੰ ਆਪਾਂ ਭੁੰਨ ਲਵਾਂਗੇ। ਉਸ ਤੋਂ ਬਾਅਦ ਨਾਲ ਆਪਾਂ ਇਹ ਜਿਹੜੇ ਲੰਬੇ ਲੰਬੇ ਪਿਆਜ਼ ਕੱਟ ਕੇ ਰੱਖੇ ਆ, ਉਹ ਵੀ ਐਡ ਕਰ ਦੇਵਾਂਗੇ ਅਤੇ ਪਿਆਜ਼ਾਂ ਨੂੰ ਵੀ ਭੁੰਨ ਲਵਾਂਗੇ। ਜਦ ਤੱਕ ਆਪਣਾ ਜਿਹੜਾ ਮਸਾਲਾ ਹੈਗਾ, ਪਿਆਜ਼ ਭੁੱਜਦੇ ਹੈਗੇ, ਅਤੇ ਉਦੋਂ ਤੱਕ ਆਪਾਂ ਜਿਹੜੇ ਨਾਲ ਆਪਣੇ ਗੱਟੇ ਉਬਲਦੇ ਹੈਗੇ, ਆਪਾਂ ਉਹਨਾਂ ਨੂੰ ਚੈੱਕ ਕਰ ਲੈਂਦੇ ਹੈਗੇ ਕਿ ਉਹ ਆਪਣੇ ਜਿਹੜੇ ਤਕਰੀਬਨ ਬਣ ਕੇ ਤਿਆਰ ਹੋ ਗਏ ਆ ਅਤੇ ਉਹਨਾਂ ਨੂੰ ਪਾਣੀ 'ਚੋਂ ਆਪਾਂ ਬਾਹਰੇ ਵੀ ਕੱਢਣਾ ਨੇ ਤਾਂ ਕਿ ਜ਼ਿਆਦਾ ਸੋਫਟ ਨਾ ਹੋ ਜਾਣ ਉਹ। ਅਤੇ ਇੱਧਰ ਮਸਾਲਾ ਆਪਣਾ ਭੁੱਜਦਾ ਅਤੇ ਉੱਧਰ ਆਪਾਂ ਚੈੱਕ ਕਰ ਲੈਂਦੇ ਹੈਗੇ ਗੱਟਿਆਂ ਨੂੰ ਵੀ। ਇੱਧਰ ਤੁਸੀਂ ਦੇਖ ਸਕਦੇ ਹੋ, ਜਿਹੜੇ ਗੱਟੇ ਆਪਣੇ ਵਧੀਆ ਭੁੱਜ ਕੇ ਉਬਲ ਕੇ ਤਿਆਰ ਹੋ ਗਏ ਨੇ, ਬਰੀਕ ਬਰੀਕ ਆ ਬਬਲ ਜਿਹੇ ਆ ਗਏ ਇਹਨਾਂ ਦੇ ਉੱਪਰ ਅਤੇ ਇਹਨਾਂ ਨੂੰ ਆਪਾਂ ਕੱਢ ਲਿਆ ਬਾਹਰੇ। ਅਤੇ ਜਿਹੜਾ ਪਾਣੀ ਹੈ ਇਹ ਵੇਸਟ ਨਹੀਂ ਕਰਨਾ ਹੈਗਾ ਗਾ ਅਤੇ ਇਹਨਾਂ ਨੂੰ ਪਾਣੀ ਨੂੰ ਯੂਜ਼ ਕਰਾਂਗੇ। ਅਤੇ ਇੱਧਰ ਆਪਣਾ ਜਿਹੜਾ ਪਿਆਜ਼ ਉਹ ਭੁੱਜ ਕੇ ਤਿਆਰ ਹੋ ਗਿਆ ਅਤੇ ਐਡ ਕਰਤੇ ਇਹਦੇ ਵਿੱਚ ਟਮਾਟਰ ਅਤੇ ਟਮਾਟਰਾਂ ਨੂੰ ਵੀ ਆਪਾਂ ਕੁਛ ਦੇਰ ਭੁੰਨ ਲਵਾਂਗੇ ਪਿਆਜ਼ਾਂ ਦੇ ਨਾਲ। ਅਤੇ ਜਿਹੜਾ ਗੱਟਿਆਂ ਵਾਲਾ ਪਾਣੀ ਆ, ਉਹ ਆਪਾਂ ਚੌਲਾਂ ਦੇ ਵਿੱਚ ਹੀ ਯੂਜ਼ ਕਰ ਲਵਾਂਗੇ ਅਤੇ ਉਹਨਾਂ ਨੂੰ ਆਪਾਂ ਵੇਸਟ ਨਹੀਂ ਕਰਦੇ ਹੈਗੇ, ਕਿਉਂਕਿ ਉਹਦੇ ਵਿੱਚ ਬੇਸਣ ਹੈਗਾ ਜਿਹੜਾ ਥੋੜ੍ਹਾ ਬਹੁਤਾ ਤਾਂ ਘੁਲੇ ਹੁੰਦਾ ਹੈਗਾ। ਵਧੀਆ ਸਾਫ ਸੁਥਰਾ ਪਾਣੀ ਹੁੰਦਾ ਹੈਗਾ ਆਪਣਾ, ਵਧੀਆ ਮਸਾਲੇਦਾਰ, ਕਿਉਂਕਿ ਕੁਛ ਮਸਾਲੇ ਵੀ ਪਾਏ ਹੁੰਦੇ ਆਪਣੇ। ਅਤੇ ਇੱਧਰ ਆਪਾਂ ਇਹਦੇ ਵਿੱਚ ਸਵਾਦ ਅਨੁਸਾਰ ਜਿਹੜੇ ਮਸਾਲੇ ਐਡ ਕਰ ਲਵਾਂਗੇ, ਨੂਣ ਐਡ ਕਰ ਲਵਾਂਗੇ, ਲਾਲ ਮਿਰਚ ਅਤੇ ਹਲਦੀ ਪਾਊਡਰ, ਥੋੜ੍ਹਾ ਗਰਮ ਮਸਾਲਾ, ਧਨੀਆ ਪਾਊਡਰ, ਸਾਰੀਆਂ ਚੀਜ਼ਾਂ ਐਡ ਕਰ ਲਵਾਂਗੇ ਸਵਾਦ ਅਨੁਸਾਰ। ਅਤੇ ਇਹਦੇ ਵਿੱਚ ਤੁਸੀਂ ਮੈਗੀ ਮਸਾਲਾ, ਪਾਓ ਭਾਜੀ ਮਸਾਲਾ ਇਹ ਵੀ ਐਡ ਕਰ ਸਕਦੇ ਹੋ, ਕੋਈ ਚੱਕਰ ਨਹੀਂ ਹੈਗਾ ਗਾ। ਜਿਹੋ ਜਿਹਾ ਤੁਸੀਂ ਟੇਸਟ ਦੇਣਾ ਹੈਗਾ ਚੌਲਾਂ ਨੂੰ, ਉਸ ਹਿਸਾਬ ਨਾਲ ਵੀ ਤੁਸੀਂ ਜਿਹੜਾ ਪਾ ਸਕਦੇ ਹੋਗੇ। ਅਤੇ ਜਿਹੜੇ ਚੌਲ ਨੇਗੇ, ਉਹ ਆਪਾਂ ਧੋ ਕੇ ਰੱਖੇ ਹੋਏ ਸੀ ਦੋ ਕੌਲੀਆਂ ਦੇ, ਅਤੇ ਇਸ ਸਟੇਜ ਦੇ ਉੱਪਰ ਹੀ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਚੌਲ। ਜ਼ਿਆਦਾ ਆਪਾਂ ਹਿਲਾਉਂਦੇ ਚਲਾਉਂਦੇ ਨਹੀਂ ਹੈਗੇ ਚੌਲਾਂ ਨੂੰ, ਥੋੜ੍ਹਾ ਜਿਹਾ ਇੱਕ ਵਾਰੀ ਮਿਕਸ ਕਰ ਲਵਾਂਗੇ ਆਪਾਂ ਟਮਾਟਰਾਂ ਵਾਲੇ ਮਸਾਲੇ ਦੇ ਨਾਲ ਚੌਲਾਂ ਨੂੰ। ਅਤੇ ਉਸ ਤੋਂ ਬਾਅਦ ਆਪਾਂ ਐਡ ਕਰਾਂਗੇ ਇਹਦੇ ਵਿੱਚ ਪਾਣੀ। ਜਿਹੜਾ ਪਾਣੀ ਆਪਾਂ ਗੱਟਿਆਂ ਵਾਲਾ ਸੀਗਾ, ਉਹ ਨਾਲ ਤਾਂ ਗਰਮ ਹੈਗਾ ਅਤੇ ਜਿਹੜੇ ਚੌਲ ਹੈਗੇ ਉਹ ਆਪਾਂ ਜਲਦੀ ਬਣ ਕੇ ਤਿਆਰ ਹੋ ਜਾਣਗੇ, ਅਤੇ ਤਾਂ ਕਰਕੇ ਆਪਾਂ ਉਹੀ ਯੂਜ਼ ਕਰ ਲਵਾਂਗੇ, ਵੇਸਟ ਨਹੀਂ ਕਰਦੇ ਹੈਗੇ ਗੇ। ਅਤੇ ਜੇ ਤੁਸੀਂ ਚੌਲਾਂ ਦੇ ਵਿੱਚ ਇਹ ਪਾਣੀ ਨਹੀਂ ਯੂਜ਼ ਕਰਨਾ, ਤਾਂ ਇਹਨੂੰ ਤੁਸੀਂ ਆਟਾ ਵੀ ਆਟਾ ਗੁੰਨ ਸਕਦੇ ਹੋ ਇਹਦੇ ਨਾਲ, ਅਤੇ ਕਿਉਂਕਿ ਵਧੀਆ ਆਪਣਾ ਪੌਸ਼ਟਿਕ ਪਾਣੀ ਹੈਗਾ ਇਹ। ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਉਹੀ ਪਾਣੀ ਮੈਂ ਐਡ ਕਰ ਲਿਆ ਹੈਗਾ। ਜਿਵੇਂ ਦੋ ਕੌਲੀਆਂ ਪਾਣੀ ਸੀਗੀਆਂ, ਇਹਦੇ ਵਿੱਚ ਮੈਂ ਚਾਰ ਕੌਲੀਆਂ ਜਿਹੜੀਆਂ ਪਾਣੀ ਐਡ ਕਰਤੀਆਂ ਨੇਗੀਆਂ। ਅਤੇ ਜੇ ਤੁਸੀਂ ਕੁੱਕਰ 'ਚ ਬਣਾਉਂਦੇ ਆ ਤਾਂ ਥੋੜ੍ਹਾ ਘੱਟ ਪਾਣੀ ਵੀ ਯੂਜ਼ ਕਰ ਸਕਦੇ ਹੋਗੇ। ਅਤੇ ਖੁੱਲ੍ਹੇ ਮੈਂ ਕੜਾਹੀ ਇਹਦੇ ਵਿੱਚ ਬਣਾ ਰਹੀ ਹੈਗੀ ਇਹ, ਤਾਂ ਕਰਕੇ ਇਹਦੇ ਵਿੱਚ ਮੈਂ ਪਾਣੀ ਦੁੱਗਣਾ ਹੀ ਐਡ ਕਰੂੰਗੀ। ਅਤੇ ਇਹਨਾਂ ਨੂੰ ਆਪਾਂ ਸਲੋ ਫਲੇਮ 'ਤੇ ਪੱਕਣ ਵਾਸਤੇ ਰੱਖ ਦਿੰਦੇ ਹਾਂ ਚੌਲਾਂ ਨੂੰ। ਤੇ ਇੱਧਰ ਆਪਾਂ ਇੱਕ ਫਰਾਈ ਪੈਨ ਲੈ ਲਵਾਂਗੇ, ਇਹਦੇ ਵਿੱਚ ਪਾ ਲਵਾਂਗੇ ਆਪਾਂ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਗਰਮ ਹੋਣ ਤੋਂ ਬਾਅਦ ਜਿਹੜੇ ਆਪਾਂ ਬੇਸਨ ਗੱਟੇ ਬਣਾ ਕੇ ਰੱਖੇ ਨੇਗੇ, ਉਹਨਾਂ ਨੂੰ ਆਪਾਂ, ਉਹ ਬਹੁਤ ਹੀ ਜ਼ਿਆਦਾ ਸੋਫਟ ਨੇਗੇ ਤੇ ਉਹਨਾਂ ਨੂੰ ਥੋੜ੍ਹਾ ਜਿਹਾ ਆਪਾਂ ਉੱਪਰੋਂ ਕ੍ਰਿਸਪੀ ਕਰ ਲਵਾਂਗੇ ਤੇ ਉਹ ਐਡ ਕਰ ਦੇਵਾਂਗੇ ਤੇ ਇਹਨਾਂ ਨੂੰ ਆਪਾਂ ਤੇਲ ਦੇ ਵਿੱਚ ਭੁੰਨ ਲਵਾਂਗੇ। ਕੋਸ਼ਿਸ਼ ਕਰਨਾ ਇੱਥੇ ਜਿਹੜਾ ਤੁਸੀਂ ਫਰਾਈ ਪੈਨ ਹੈਗਾ ਨੋਨ ਸਟਿਕ ਯੂਜ਼ ਕਰੋ, ਕਿਉਂਕਿ ਇਹ ਥੋੜ੍ਹੇ ਜਿਹੇ ਸੋਫਟ ਜ਼ਿਆਦਾ ਹੋਏ ਹੁੰਦੇ ਨੇਗੇ ਬੇਸਨ ਗੱਟੇ, ਤਾਂ ਇਹ ਪੈਨ ਦੇ ਤਲੇ ਦੇ ਉੱਪਰ ਚਿਪਕਾ ਚਿਪਕਦੇ ਨੇਗੇ ਤੇ ਨੋਨ ਸਟਿਕ ਦੇ ਵਿੱਚ ਇਹ ਨਹੀਂ ਚਿਪਕਦੇ ਹੈਗੇਗੇ। ਤੇ ਚਲੋ ਕੋਈ ਗੱਲ ਨਹੀਂ, ਹੁਣ ਤਾਂ ਆਪਾਂ ਯੂਜ਼ ਕਰ ਲਿਆ ਇਹ, ਤੇ ਇਹਨੂੰ ਆਪਾਂ ਜਿਹੜਾ ਹੈਗਾ ਉੱਪਰੋਂ ਚੰਗੀ ਤਰ੍ਹਾਂ ਕ੍ਰਿਸਪੀ ਕਰ ਲਵਾਂਗੇ ਬੇਸਨ ਗੱਟਿਆਂ ਨੂੰ ਤੇ ਅੰਦਰੋਂ ਇਹ ਬਿਲਕੁਲ ਸੋਫਟ ਹੋ ਜਾਣਗੇ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਇਹਦੇ ਵਿੱਚ ਇੱਕ ਚੀਜ਼ ਹੋਰ ਐਡ ਕਰਾਂਗੇ, ਇਹਦੇ ਵਿੱਚ ਆਪਾਂ ਐਡ ਕਰਾਂਗੇ ਥੋੜ੍ਹੇ ਜਿਹੇ ਕਾਜੂ ਤੇ ਥੋੜ੍ਹੀਆਂ ਜਿਹੀਆਂ ਦਾਖਾਂ, ਕਿਸ਼ਮਿਸ਼। ਤੇ ਇਹ ਤੁਸੀਂ ਦੇਖ ਸਕਦੇ ਹੋ ਇਹਨਾਂ ਦਾ ਹਲਕਾ ਜਿਹਾ ਜਿਹੜਾ ਕਲਰ ਹੈਗਾ ਉਹ ਚੇਂਜ ਹੋ ਗਿਆ ਹੈਗਾ। ਤੇ ਥੋੜ੍ਹਾ ਜਿਹਾ ਹੋਰ ਕ੍ਰਿਸਪੀ ਕਰ ਲਵਾਂਗੇ ਤੇ ਇਹਦੇ ਵਿੱਚ ਆਪਾਂ ਐਡ ਕਰ ਦੇਵਾਂਗੇ ਕਾਜੂ ਤੇ ਦਾਖਾਂ, ਥੋੜ੍ਹੀਆਂ ਜਿਹੀਆਂ ਭੁੰਨ ਲਵਾਂਗੇ। ਤੇ ਹੁਣ ਕਾਫੀ ਜ਼ਿਆਦਾ ਕਲਰ ਹੈ ਜਿਹੜਾ ਕਾਫੀ ਚੇਂਜ ਹੋ ਗਿਆ ਹੈਗਾ, ਵਧੀਆ ਗੋਲਡਨ ਬਰਾਊਨ ਹੋ ਗਏ ਨੇਗੇ ਆਪਣੇ ਜਿਹੜੇ ਗੱਟੇ ਨੇਗੇ। ਬਹੁਤ ਹੀ ਉੱਪਰੋਂ ਕ੍ਰਿਸਪੀ ਤੇ ਅੰਦਰੋਂ ਬਹੁਤ ਹੀ ਜ਼ਿਆਦਾ ਸੋਫਟ ਬਣ ਕੇ ਤਿਆਰ ਹੋਏ ਨੇਗੇ। ਤੇ ਇਹਨਾਂ ਨੂੰ ਆਪਾਂ ਗੈਸ ਬੰਦ ਕਰਤਾ ਹੈਗਾ ਤੇ ਇਹਨੂੰ ਆਪਾਂ ਉਤਾਰ ਲਵਾਂਗੇ। ਕਾਫੀ ਜ਼ਿਆਦਾ ਜਿਹੜਾ ਆਪਣਾ ਪੈਨ ਹੈਗਾ ਉਹ ਗਰਮ ਹੈਗਾ ਤੇ ਇਹਨੂੰ ਆਪਾਂ ਉਤਾਰ ਲਾਂਗੇ ਨੀਚੇ ਗੈਸ ਤੋਂ। ਤੇ ਤੁਹਾਨੂੰ ਮੈਂ ਦਿਖਾਉਣੀ ਹੈਗੀ ਜਿਹੜੇ ਬੇਸਨ ਗੱਟੇ ਆਪਣੇ ਬਿਲਕੁਲ ਵਧੀਆ ਕ੍ਰਿਸਪੀ ਬਣ ਕੇ ਤਿਆਰ ਹੋਏ ਨੇਗੇ ਬਹੁਤ ਹੀ ਜ਼ਿਆਦਾ। ਤੇ ਇਹਨਾਂ ਨੂੰ ਇਸ ਤਰ੍ਹਾਂ ਵੀ ਤੁਸੀਂ ਖਾ ਸਕਦੇ ਹੋ, ਬੱਚੇ ਹੈਗੇ ਤਾਂ ਇਸ ਤਰ੍ਹਾਂ ਹੀ ਖਾ ਜਾਂਦੇ ਨੇਗੇ ਤੇ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਨੇ। ਇਹਨੂੰ ਕਿਸੇ ਸੌਸ ਵਗੈਰਾ ਨਾਲ, ਟਮਾਟੋ ਕੈਚਅਪ ਵਗੈਰਾ ਨਾਲ ਤੁਸੀਂ ਖਾ ਸਕਦੇ ਹੋ ਇਸ ਤਰ੍ਹਾਂ ਵੀ, ਤੇ ਸਬਜ਼ੀ ਵੀ ਬਣਾ ਸਕਦੇ ਹੋ ਤੇ ਬਹੁਤ ਹੀ ਜ਼ਿਆਦਾ ਵਧੀਆ। ਤੇ ਇੱਧਰ ਆਪਣੇ ਜਿਹੜੇ ਚੌਲ ਹੈਗੇ ਉਹ ਵੀ ਥੋੜ੍ਹਾ ਥੋੜ੍ਹਾ ਪਾਣੀ ਰਹਿ ਗਿਆ, ਇੰਨਾ ਕੁ ਪਾਣੀ ਹੋਣਾ ਚਾਹੀਦਾ। ਤੇ ਇਸ ਸਟੇਜ ਦੇ ਵਿੱਚ ਆਪਾਂ ਇਹਨਾਂ ਦੇ ਵਿੱਚ ਐਡ ਕਰ ਦੇਵਾਂਗੇ ਇਹ ਬੇਸਨ ਗੱਟੇ। ਤੇ ਇਹਨਾਂ ਨੂੰ ਜ਼ਿਆਦਾ ਆਪਾਂ ਹਿਲਾਉਂਦੇ ਚਲਾਉਂਦੇ ਨਹੀਂ ਹੈਗੇਗੇ, ਤੇ ਬਸ ਇੱਕ ਵਾਰੀ ਆਪਾਂ ਇਹਨਾਂ ਦੇ ਵਿੱਚ ਮਤਲਬ ਕਿ ਐਡ ਕਰਕੇ ਤੇ ਆਪਾਂ ਹਲਕਾ ਜਿਹਾ ਇਹਨਾਂ ਨੂੰ ਫੈਲਾ ਦੇਵਾਂਗੇ। ਤੇ ਕਿਉਂਕਿ ਜਿਹੜਾ ਕਿ ਥੋੜ੍ਹਾ ਜਿਹਾ ਮਸਾਲੇ ਵਾਲਾ ਪਾਣੀ ਹੈਗਾ ਤੇ ਇਹ ਵੀ ਇਹਨਾਂ ਦੇ ਵਿੱਚ ਰਚ ਜੂਗਾ ਤੇ ਟੇਸਟ ਜਿਹੜਾ ਬੇਸਨ ਗੱਟੇ ਦਾ ਬਹੁਤ ਜ਼ਿਆਦਾ ਵਧੀਆ ਆਊਗਾ। ਤੇ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਫੈਲਾ ਦੇਵਾਂਗੇ ਤੇ ਹੁਣ ਐਡ ਕਰ ਦੇਵਾਂਗੇ ਇਹਦੇ ਉੱਪਰ ਆਪਾਂ ਹਰੀ ਮਿਰਚ ਲੰਬੀ ਲੰਬੀ ਸਲਾਈਸ ਕੱਟ ਕੇ ਰੱਖੀ ਹੈਗੀ, ਮਿਰਚ ਐਡ ਕਰ ਦਾਂਗੇ ਹਰੀ। ਤੇ ਤੁਸੀਂ ਇਸ ਸਟੇਜ ਦੇ ਉੱਪਰ ਇਹਦੇ ਉੱਤੇ ਧਨੀਆ ਵੀ ਐਡ ਕਰ ਸਕਦੇ ਹੋਗੇ ਤੇ ਬਹੁਤ ਜ਼ਿਆਦਾ ਵਧੀਆ ਜਿਹੜਾ ਫਲੇਵਰ ਆਉਂਦਾ ਹੈਗਾ। ਤੇ ਕਸੂਰੀ ਮੇਥੀ ਵੀ ਐਡ ਕਰ ਸਕਦੇ ਹੋ, ਬਹੁਤ ਜ਼ਿਆਦਾ ਵਧੀਆ ਟੇਸਟੀ ਲੱਗਦੇ ਆ। ਜਿਹੜੇ ਚੌਲ ਹੈ ਆਪਣੇ ਬਣ ਕੇ ਬਿਲਕੁਲ ਤਿਆਰ ਹੋ ਗਏ। ਰਾਜਸਥਾਨੀ ਬੇਸਨ ਗੱਟੇ ਚਾਵਲ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਏ। ਇਹਨਾਂ ਨੂੰ ਸਰਵ ਕਰ ਲਵਾਂਗੇ ਆਪਾਂ ਪਿਆਜ਼ ਦੇ ਰਾਇਤੇ ਨਾਲ। ਤੇ ਬਣਾ ਕੇ ਜਿਹੜਾ ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਕਰਨਾ, ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇਗੇ ਇਸ ਤਰ੍ਹਾਂ ਚੌਲ।
ਤੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number one Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਕਿਉਂਕਿ ਬਿਲਕੁਲ ਸਿੰਪਲ ਤੇ ਦੇਸੀ ਤਰੀਕੇ ਨਾਲ ਜਿਹੜੀ ਆਪਾਂ ਇਹ ਰੈਸਪੀ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਬਹੁਤ ਜ਼ਿਆਦਾ ਟੇਸਟੀ ਲਜੀਜ਼ ਬਣ ਕੇ ਤਿਆਰ ਹੁੰਦੀ ਹੈਗੀ। ਤੇ ਇਹ ਮੈਂ ਜਿਹੜੇ ਚੌਲ ਸੀਗੇ ਬਿਲਕੁਲ ਕੱਚੇ ਯੂਜ਼ ਕੀਤੇ ਨੇਗੇ, ਤੇ ਤੁਸੀਂ ਇਹਦੀ ਜਗ੍ਹਾ ਤੇ ਬਾਸਮਤੀ ਚੌਲ ਆ ਜਿਹੜੇ ਉਹ ਵੀ ਯੂਜ਼ ਕਰ ਸਕਦੇ ਹੋਗੇ, ਪਰ ਫਿਰ ਵੀ ਇਹ ਕੱਚੇ ਚੌਲ ਹੋਣ ਦੇ ਬਾਵਜੂਦ ਵੀ ਇਹ ਇਕੱਲੇ ਇਕੱਲੇ ਬਣ ਕੇ ਤਿਆਰ ਹੋਏ ਨੇ। ਤੇ ਜਲਦੀ ਮਿਲਦੇ ਆ ਨਵੀਂ ਰੈਸਪੀ ਲੈ ਕੇ। ਵੀਡੀਓ ਦੇਖਣ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।